ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 8:15। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਆਹ ਇੱਕ ਪਾਠ ਕਰਨ ਦੇ ਨਾਲ ਤੁਹਾਨੂੰ ਪੂਰੇ ਦਿਨ ਦੇ ਪਾਠ ਜਿੰਨਾ ਫਲ ਮਿਲ ਜਾਵੇਗਾ, ਤੁਹਾਨੂੰ ਅੱਠੇ ਪਹਿਰਾਂ ਦਾ ਫਲ ਮਿਲ ਜਾਵੇਗਾ। ਸੋ ਕਿਹੜਾ ਉਹ ਪਾਠ ਹੈ, ਕਿਸ ਤਰੀਕੇ ਨਾਲ ਕਰਨਾ ਹੈ, ਕਿਸ ਸਮੇਂ ਕਰਨਾ, ਹਰ ਇੱਕ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਵੀਡੀਓ ਨੂੰ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ ਜੀ, ਅੱਜ ਬਾਬਾ ਜੁਝਾਰ ਸਿੰਘ ਜੀ ਦਾ ਪ੍ਰਕਾਸ਼ ਪੁਰਬ ਹੈ। ਸੋ ਸਾਡੇ ਪੂਰੇ ਪਰਿਵਾਰ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਾਬਾ ਜੁਝਾਰ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਮੁਬਾਰਕਾਂ। ਤੇ ਬਾਕੀ ਜਿਨ੍ਹਾਂ ਨੇ ਕੱਲ੍ਹ ਦੀ ਵੀਡੀਓ ਦੇ ਵਿੱਚ ਜੀ ਸਭ ਤੋਂ ਪਹਿਲਾਂ ਸਹੀ ਜਵਾਬ ਦਿੱਤਾ ਸੀ, ਉਹਨਾਂ ਦੇ ਚੈਨਲ ਦਾ ਨਾਮ ਹੈ ਕੌਰ ਦੇ ਸੂਟ। ਉਹ ਜਿਵੇਂ ਪੰਜਾਬੀ ਸੂਟਾਂ ਦੇ ਡਿਜ਼ਾਈਨ ਨੇ, ਉਹਨਾਂ ਦੇ ਸ਼ਾਰਟ ਵਗੈਰਾ ਪਾਉਂਦੇ ਨੇ। ਸੋ ਤੁਸੀਂ ਉਹਨਾਂ ਦੇ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਬਾਕੀ ਜੇ ਤੁਸੀਂ ਵੀ ਚਾਹੁੰਦੇ ਹੋ ਕਿ ਆਪਾਂ ਤੁਹਾਡੇ ਚੈਨਲ ਦਾ ਨਾਮ ਲਈਏ ਤਾਂ ਉਹਦੇ ਲਈ ਤੁਹਾਨੂੰ ਕੀ ਕਰਨਾ ਪਵੇਗਾ, ਇਸ ਵੀਡੀਓ ਨੂੰ ਚੰਗੀ ਤਰ੍ਹਾਂ ਦੇਖਣਾ ਪਵੇਗਾ, ਸੁਣਨਾ ਪਵੇਗਾ ਤੇ ਉਸ ਤੋਂ ਬਾਅਦ ਵਿੱਚ ਪੁੱਛੇ ਹੋਏ ਇੱਕ ਕੁਐਸਚਨ ਦਾ ਆਨਸਰ ਤੁਹਾਨੂੰ ਸਭ ਤੋਂ ਪਹਿਲਾਂ ਤੇ ਸਹੀ ਦੇਣਾ ਹੋਵੇਗਾ। ਸੋ ਚਲੋ ਆਪਾਂ ਵੀਡੀਓ ਨੂੰ ਅੱਗੇ ਹੁਣ ਕੰਟੀਨਿਊ ਕਰਦੇ ਹਾਂ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰ ਰਹੇ ਹਾਂ ਵੀ ਆਹ ਇੱਕ ਪਾਠ ਕਰਨ ਦੇ ਨਾਲ ਆਪਾਂ ਨੂੰ ਜਿਹੜਾ ਪੂਰੇ ਦਿਨ ਵਿੱਚ ਆਪਾਂ ਪਾਠ ਕਰਦੇ ਹਾਂ, ਜੇ ਸਾਰਾ ਦਿਨ ਆਪਾਂ ਪਾਠ ਕਰਦੇ ਹਾਂ ਤਾਂ ਉਹਦੇ ਜਿੰਨਾ ਫਲ ਮਿਲ ਜਾਂਦਾ ਹੈ, ਅੱਠੇ ਪਹਿਰਾਂ ਦਾ ਫਲ ਮਿਲ ਜਾਂਦਾ ਹੈ। ਸੋ ਇਹ ਪਾਠ ਜਿਹੜਾ ਜੀ ਮੈਂ ਆਪਣੇ ਕੋਲੋਂ ਨਹੀਂ ਦੱਸ ਰਹੀ, ਇਹ ਇਤਿਹਾਸ ਦੇ ਵਿੱਚੋਂ ਗੁਰੂ ਸਾਹਿਬ ਦੇ ਵਚਨ ਨੇ, ਉਹੀ ਮੈਂ ਤੁਹਾਡੇ ਨਾਲ ਸਾਂਝੇ ਕਰੂੰਗੀ। ਸੋ ਵੀਡੀਓ ਨੂੰ ਬਹੁਤ ਧਿਆਨ ਨਾਲ ਸੁਣਿਓ। ਮੈਂ ਤੁਹਾਡੇ ਨਾਲ ਅਕਸਰ ਵੀਡੀਓ ਸ਼ੇਅਰ ਕਰਦੀ ਰਹਿੰਦੀ ਹਾਂ gurbani ਦੇ ਬਾਰੇ, ਤੇ ਅਕਸਰ ਇਹ ਹੁੰਦਾ ਹੈ ਵੀ ਕਦੇ ਕਿਸੇ gurbani ਦੇ ਬਾਰੇ ਮੈਂ ਤੁਹਾਡੇ ਨਾਲ ਵੀਡੀਓ ਸਾਂਝੀ ਕਰਦੀ ਹਾਂ ਵੀ ਜੀ ਸੱਚੀ ਘਟਨਾ ਵਗੈਰਾ ਵੀ ਕਿਸੇ ਨੇ ਆਹ ਬਾਣੀ ਜਪੀ ਤਾਂ ਉਹਨਾਂ ਦਾ ਆਹ ਕਾਰਜ ਪੂਰਾ ਹੋਇਆ। ਕਈ ਵਾਰੀ ਮੈਂ ਕਹਿੰਦੀ ਹਾਂ ਵੀ ਕਿਸੇ ਨੇ ਆਹ ਮੂਲ ਮੰਤਰ ਸਾਹਿਬ ਦਾ ਜਾਪ ਕੀਤਾ ਤਾਂ ਉਹਨਾਂ ਦਾ ਆਹ ਕੰਮ ਬਣਿਆ। ਤੇ ਕਈ ਵਾਰੀ ਉਹਦੇ ਥੱਲੇ ਇੱਕ ਅੱਧਾ ਕੁਛ ਇੱਦਾਂ ਦਾ ਕਮੈਂਟ ਆ ਜਾਂਦਾ ਵੀ ਨਹੀਂ ਜੀ ਬਾਣੀ ਇੱਕ ਤਰ੍ਹਾਂ ਦੀ ਹੁੰਦੀ ਹੈ, ਇੱਦਾਂ ਦਾ ਕੁਛ ਨਹੀਂ। ਹਾਂਜੀ, ਬਾਣੀ ਇੱਕ ਤਰ੍ਹਾਂ ਦੀ ਹੀ ਹੁੰਦੀ ਹੈ।
ਮੈਂ ਤੁਹਾਡੇ ਨਾਲ ਉਹ ਘਟਨਾਵਾਂ ਸ਼ੇਅਰ ਕਰਦੀ ਹਾਂ ਜਿਹੜੀਆਂ ਕਿਸੇ ਨੇ ਮਤਲਬ ਕਿ ਹਨਾ ਜਿਨ੍ਹਾਂ ਦੇ ਨਾਲ ਬੀਤੀਆਂ ਨੇ। ਕਿਸੇ ਨੇ ਕੋਈ ਪਾਠ ਕੀਤਾ ਤਾਂ ਉਹਨਾਂ ਦਾ ਉਹ ਕੰਮ ਬਣ ਗਿਆ, ਕਿਸੇ ਨੇ ਕੋਈ gurbani ਜਪੀ ਉਹਨਾਂ ਦਾ ਕੋਈ ਕੰਮ ਬਣ ਗਿਆ, ਕਿਸੇ ਨੇ ਕੋਈ ਜਾਪ ਕੀਤਾ ਤਾਂ ਉਹਨਾਂ ਦਾ ਕੋਈ ਕੰਮ ਬਣ ਗਿਆ। ਸੋ ਉੱਦਾਂ ਦੀਆਂ ਸੱਚੀਆਂ ਘਟਨਾਵਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੀ ਹਾਂ। ਇਹਦਾ ਮਤਲਬ ਇਹ ਨਹੀਂ ਹੈਗਾ ਵੀ ਬਾਣੀ ਦੇ ਵਿੱਚ ਕੋਈ ਫਰਕ ਹੈ, ਵੀ ਆਪਾਂ ਕਹਿ ਸਕੀਏ ਵੀ ਆਹ ਬਾਣੀ ਜ਼ਿਆਦਾ ਸ਼ਕਤੀਸ਼ਾਲੀ ਹੈ ਤੇ ਆਹ ਘੱਟ ਹੈ। ਨਹੀਂ, ਬਾਣੀ ਇੱਕ ਸਮਾਨ ਹੀ ਹੈ। ਜਿਵੇਂ ਗੁਰੂ ਦਸੇ ਪਾਤਸ਼ਾਹੀਆਂ ਇੱਕੋ ਜੋਤ ਹੈ, ਗੁਰੂ ਗ੍ਰੰਥ ਸਾਹਿਬ ਜੀ ਇੱਕੋ ਜੋਤ ਹੈ, ਹਨਾ, ਉਸੇ ਤਰ੍ਹਾਂ ਬਾਣੀ ਵੀ ਇੱਕ ਸਮਾਨ ਹੈ। ਬਸ ਫਰਕ ਇੰਨਾ ਹੈ ਕਿ ਵੀ ਕੋਈ ਕੋਈ ਬਾਣੀ ਜਪਦਾ ਤੇ ਉਹਦੀ ਭਾਵਨਾ ਉਸ ਬਾਣੀ ਨਾਲ ਇੰਨੀ ਜੁੜ ਜਾਂਦੀ ਹੈ ਵੀ ਉਹਦਾ ਕਾਰਜ ਪੂਰਾ ਹੋ ਜਾਂਦਾ ਹੈ। ਕਿਸੇ ਦੀ ਭਾਵਨਾ ਕਿਸੇ ਬਾਣੀ ਦੇ ਨਾਲ ਜ਼ਿਆਦਾ ਜੁੜ ਜਾਂਦੀ ਹੈ। ਆਪਣੇ ਕਾਰਜ ਕਦੋਂ ਹੁੰਦੇ ਨੇ? ਜਦੋਂ ਆਪਣੀ ਭਾਵਨਾ, ਆਪਣਾ ਵਿਸ਼ਵਾਸ ਤੇ ਆਪਣਾ ਮਨ ਗੁਰੂ ਦੇ ਨਾਲ ਜੁੜ ਜਾਂਦਾ ਹੈ। ਠੀਕ ਹੈ, ਉਹ ਹੋ ਸਕਦਾ ਹੈ ਕਿਸੇ ਦਾ ਪਹਿਲੇ ਦਿਨ ਹੀ ਜੁੜ ਜਾਂਦਾ, ਕਿਸੇ ਦਾ ਮਹੀਨੇ ਬਾਅਦ, ਕਿਸੇ ਦਾ ਸਾਲ 'ਚ, ਕਿਸੇ ਨੂੰ 5 ਸਾਲ ਵੀ ਲੱਗ ਜਾਂਦੇ ਆ, ਫਿਰ ਵੀ ਮਨ ਭਟਕਦਾ ਰਹਿੰਦਾ। ਸੋ ਇਹ ਨਹੀਂ ਹੁੰਦਾ ਵੀ ਬਾਣੀ ਕੋਈ ਜ਼ਿਆਦਾ ਸ਼ਕਤੀਸ਼ਾਲੀ ਹੈ, ਘੱਟ ਹੈ। ਮੇਰਾ ਤੁਹਾਨੂੰ ਦੱਸਣ ਦਾ ਮਤਲਬ ਇਹ ਹੁੰਦਾ ਵੀ ਜਿਵੇਂ ਮੰਨ ਲਓ ਮੈਂ ਆਪਣੀ ਗੱਲ ਕਰ ਰਹੀ ਹਾਂ, ਮੰਨ ਲਓ ਉਦਾਹਰਨ ਦੇ ਤੌਰ ਤੇ ਮੇਰਾ ਜਿਹੜਾ ਕਾਰਜ ਹੈ ਉਹ ਜਪਜੀ ਸਾਹਿਬ ਜਪਣ ਨਾਲ ਹੋਇਆ, ਸਾਡੇ ਪਰਿਵਾਰ ਦੇ ਵਿੱਚੋਂ ਮੰਨ ਲਓ ਦੂਸਰੇ ਕਿਸੇ ਬੰਦੇ ਦਾ ਕੰਮ ਚੌਪਈ ਸਾਹਿਬ ਦਾ ਪਾਠ ਕਰਨ ਦੇ ਨਾਲ ਹੋਇਆ। ਇਹਦਾ ਮਤਲਬ ਇਹ ਨਹੀਂ ਕਿ ਉਹ ਕੰਮ ਚੌਪਈ ਸਾਹਿਬ ਦੇ ਬਾਣੀ ਨਾਲ ਹੀ ਹੋਇਆ ਜਾਂ ਜਪਜੀ ਸਾਹਿਬ ਨਾਲ ਹੀ ਹੋਇਆ। ਗੱਲ ਹੁੰਦੀ ਹੈ ਵੀ ਉਹਨਾਂ ਦੀ ਭਾਵਨਾ ਜਾਂ ਸਾਡੀ ਭਾਵਨਾ ਕਿਸ ਬਾਣੀ ਦੇ ਨਾਲ ਜ਼ਿਆਦਾ ਗੁਰੂ ਨਾਲ ਜੁੜਦੀ ਹੈ। ਬਾਣੀ ਇੱਕ ਸਮਾਨ ਹੀ ਹੈ। ਸੋ ਜਿਹੜੀ ਅੱਜ ਮੈਂ ਤੁਹਾਡੇ ਨਾਲ ਇੱਥੇ ਗੱਲ ਸ਼ੇਅਰ ਕਰ ਰਹੀ ਹਾਂ, ਇਹ ਇਤਿਹਾਸ ਦੇ ਵਿੱਚੋਂ ਆ। ਠੀਕ ਹੈ ਜੀ, ਇਤਿਹਾਸ ਦੇ ਵਿੱਚੋਂ ਮਤਲਬ ਕਿ ਗੁਰਸਿੱਖ ਨੇ ਮਤਲਬ ਕਿ ਗੁਰੂ ਸਾਹਿਬ ਜੀ ਨੂੰ ਪੁੱਛਿਆ ਸੀ, ਕਹਿੰਦੇ ਵੀ ਮਹਾਰਾਜ ਜੀ ਵੀ ਅਸੀਂ ਦੁਨਿਆਵੀ ਲੋਕ ਹਾਂ। ਦੁਨਿਆਵੀ ਲੋਕ ਮਤਲਬ ਆਪਾਂ ਨੂੰ ਘਰ ਦੇ ਕੰਮ ਕਾਜ ਹੁੰਦੇ ਆ, ਹਨਾ, ਤੇ ਆਪਾਂ ਆਪਣੇ ਪਰਿਵਾਰ ਨੂੰ ਵੀ ਦੇਖਣਾ ਤੇ ਨਾਲ ਹੀ ਆਪਣਾ ਮਨ ਕਰਦਾ ਵੀ ਆਪਾਂ ਗੁਰੂ ਨਾਲ ਵੀ ਜੁੜੀਏ। ਤਾਂ ਵੀ ਕਹਿੰਦੇ ਵੀ ਕੋਈ ਇਹੋ ਜਿਹਾ ਪਾਠ ਦੱਸੋ ਵੀ ਅਸੀਂ ਦੁਨਿਆਵੀ ਆਪਣੇ ਕੰਮ ਵੀ ਕਰ ਸਕੀਏ ਤੇ ਗੁਰੂ ਨਾਲ ਵੀ ਜੁੜ ਸਕੀਏ ਤੇ ਸਾਨੂੰ ਪੂਰਾ ਫਲ ਵੀ ਮਿਲ ਸਕੇ। ਦੇਖੋ, ਇੱਕ ਇਨਸਾਨ ਦਿਨ ਦੇ ਵਿੱਚ 24,000 ਸਾਹ ਲੈਂਦਾ, ਠੀਕ ਹੈ ਜੀ। ਸੋ 24,000 ਸਾਹ ਜਿਹੜੇ ਹੁੰਦੇ ਆ, ਉਹਦਾ ਵੀ ਸਾਨੂੰ ਬਾਣੀ ਦੇ ਵਿੱਚ ਮਹਾਰਾਜ ਜੀ ਨੇ ਇਹ ਸਮਝਾਇਆ ਵੀ ਇਹਦੇ ਵੀ ਸਾਨੂੰ ਦਸਵੰਧ ਕੱਢਣਾ ਚਾਹੀਦਾ, ਠੀਕ ਹੈ। ਸੋ ਉਸ ਗੁਰਸਿੱਖ ਨੇ ਪੁੱਛਿਆ, ਕਹਿੰਦੇ ਵੀ ਮਹਾਰਾਜ ਜੀ ਸਾਨੂੰ ਇਹ ਦੱਸੋ ਵੀ ਕਿਹੜੀ ਇਹੋ ਜਿਹੀ ਬਾਣੀ ਜਪੀਏ ਜਿਹਦੇ ਨਾਲ ਸਾਡੇ ਸਵਾਸਾਂ ਦਾ ਦਸਵੰਧ ਵੀ ਨਿਕਲ ਜੇ ਤੇ ਸਾਡਾ ਧਰਤੀ ਤੇ ਆਉਣਾ ਜਿਹੜਾ ਉਹ ਵੀ ਸਫਲਾ ਹੋ ਜਾਵੇ। ਤੇ ਉਸ ਸਮੇਂ ਗੁਰੂ ਸਾਹਿਬ ਜੀ ਨੇ ਸੋਚਦੇ ਹੋਏ ਇਹ ਗੱਲ ਵੀ ਕਹੀ, ਕਹਿੰਦੇ ਇਹ ਜੋ ਤੂੰ ਪੁੱਛਿਆ ਬਹੁਤ ਵਧੀਆ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਨਾ ਤਾਂ ਲੋਕਾਂ ਕੋਲ ਇੰਨਾ ਸਮਾਂ ਹੋਣਾ ਕਿ ਉਹ ਸਾਰਾ ਦਿਨ ਬਾਣੀ ਜਪ ਸਕਣ ਤੇ ਨਾ ਹੀ ਮਤਲਬ ਕਿਸੇ, ਕਿਉਂਕਿ ਕਲਯੁਗ ਆਉਣਾ। ਦੇਖੋ, ਇਹ ਸਭ ਚੀਜ਼ਾਂ ਦਾ ਪਰਮਾਤਮਾ ਨੂੰ ਸਭ ਤੋਂ ਪਹਿਲਾਂ ਹੀ ਪਤਾ ਸੀ, ਹਨਾ, ਗੁਰੂ ਸਾਹਿਬ ਜਾਣੀ ਜਾਣ ਸੀ ਵੀ ਚੀਜ਼ਾਂ ਹੋਣੀਆਂ ਨੇ। ਤੇ ਕਲਯੁਗ ਆਉਣਾ ਤੇ ਨਾ ਹੀ ਉਦੋਂ ਕੋਈ ਇੰਨਾ ਸਮਾਂ ਕੱਢ ਸਕੇਗਾ ਤੇ ਨਾ ਹੀ ਕਿਸੇ ਦਾ ਮਨ ਇੰਨਾ ਟਾਈਮ ਟਿਕੇਗਾ ਕਿ ਉਹ ਸਾਰਾ ਦਿਨ ਗੁਰੂ ਦੀ ਬਾਣੀ ਜਪ ਸਕੇ।
ਤਾਂ ਉਸ ਸਮੇਂ ਮਹਾਰਾਜ ਜੀ ਨੇ ਸਾਨੂੰ ਇੱਕ ਬਾਣੀ ਦੱਸੀ। ਦੇਖੋ, ਸੁਖਮਨੀ ਸਾਹਿਬ ਦੀ ਬਾਣੀ। ਸੁਖਮਨੀ ਸਾਹਿਬ ਦੀ ਬਾਣੀ ਦੇ ਵਿੱਚ 24 ਅਸ਼ਟਪਦੀਆਂ ਨੇ ਤੇ 24 ਜਿਹੜੀਆਂ ਹੈਗੀਆਂ ਨੇ ਸ਼ਲੋਕ ਨੇ, ਹਨਾ। ਸੋ ਮਹਾਰਾਜ ਜੀ ਕਹਿੰਦੇ ਅਗਰ ਜਦੋਂ ਅਸੀਂ ਸੁਖਮਨੀ ਸਾਹਿਬ ਦੀ ਇੱਕ ਬਾਣੀ ਹਰ ਰੋਜ਼ ਜਪ ਲਈਏ ਨਾ, ਤਾਂ ਸਾਡੇ ਜਿਹੜੇ ਸਵਾਸ ਨੇ ਉਹ ਸਫਲ ਹੋ ਸਕਦੇ ਨੇ, ਕਿਉਂਕਿ ਇੱਕ ਇਨਸਾਨ ਦਿਨ ਦੇ ਵਿੱਚ 24,000 ਸਵਾਸ ਲੈਂਦਾ ਹੈ, ਹੈ ਨਾ। ਸੋ ਜੇ ਆਪਾਂ ਇੱਕ ਪਾਠ ਡੇਲੀ ਦਾ ਕਰ ਲੈਂਦੇ ਹਾਂ ਤਾਂ ਮਹਾਰਾਜ ਜੀ ਦੇ ਵਚਨ ਨੇ ਆਪਾਂ ਨੂੰ ਪੂਰੇ ਦਿਨ ਦੀ ਜਪੀ ਹੋਈ ਬਾਣੀ ਦਾ ਫਲ ਇਸ ਇੱਕ ਪਾਠ ਨਾਲ ਮਿਲ ਜਾਵੇਗਾ। ਹੁਣ ਇਹ ਵੀ ਨਹੀਂ ਹੈ ਮੈਂ ਇੱਕ ਪਾਠ ਦੀ ਗੱਲ ਕੀਤੀ ਹੈ ਮਤਲਬ ਤੁਸੀਂ ਕਹੋ ਬਸ ਇੱਕ ਦਿਨ ਹੀ ਕਰਨਾ, ਨਹੀਂ। ਬਾਣੀ ਹਰ ਰੋਜ਼ ਜਪੋ, ਹਰ ਰੋਜ਼ ਸੁਖਮਨੀ ਸਾਹਿਬ ਦਾ ਇੱਕ ਪਾਠ ਕਰੋ। ਜੇ ਤੁਸੀਂ ਰੋਜ਼ ਇੱਕ ਨਹੀਂ ਕਰ ਸਕਦੇ ਤਾਂ ਅੱਧਾ ਕਰ ਲਓ, ਅੱਧਾ ਨਹੀਂ ਕਰ ਸਕਦੇ ਤਾਂ 4 ਅਸ਼ਟਪਦੀਆਂ ਕਰ ਲਓ, ਹੌਲੀ ਹੌਲੀ ਵਧਾਉਂਦੇ ਜਾਓ, ਹੈ ਨਾ। ਕੋਸ਼ਿਸ਼ ਕਰੋ ਅੰਮ੍ਰਿਤ ਵੇਲੇ ਹੋ ਜੇ, ਨਹੀਂ ਅੰਮ੍ਰਿਤ ਵੇਲੇ ਕਰ ਸਕਦੇ ਦਿਨ ਦੇ ਸਮੇਂ ਕਰ ਲਓ, ਠੀਕ ਹੈ ਜੀ। ਨਹਾ ਧੋ ਕੇ ਸਾਫ਼ ਸੁਥਰੇ ਕੱਪੜੇ ਪਾ ਕੇ, ਅਗਰ ਸਵੇਰੇ ਤੁਸੀਂ ਨਹਾਤੇ ਹੋਏ ਹੋ, ਤੁਸੀਂ ਵਾਸ਼ਰੂਮ ਵਗੈਰਾ ਨਹੀਂ ਗਏ, ਸਾਫ਼ ਸੁਥਰੇ ਹੋ, ਤੁਸੀਂ ਪਵਿੱਤਰ ਹੋ, ਤਾਂ ਫਿਰ ਤੁਸੀਂ ਬਾਣੀ ਜਪ ਸਕਦੇ ਹੋ ਪੰਜ ਇਸ਼ਨਾਨਾਂ ਕਰਕੇ। ਸੋ ਬਾਕੀ ਅੱਜ ਦਾ ਜਿਹੜਾ ਆਪਣਾ ਕੁਐਸਚਨ ਹੈ ਉਹ ਇਹ ਹੈ ਵੀ ਗੁਰੂ ਸਾਹਿਬ ਜੀ ਨੇ ਕਿਹਨੇ ਸਵਾਲ ਕੀਤਾ ਸੀ, ਠੀਕ ਹੈ, ਕਿਹਨੇ ਇਸ ਇੱਕ ਪਾਠ ਬਾਰੇ ਪੁੱਛਿਆ ਸੀ, ਉਹਨਾਂ ਦਾ ਤੁਸੀਂ ਇੱਥੇ ਜਵਾਬ ਦੇਣਾ। ਸੋ ਜਿਹਨੇ ਸਭ ਤੋਂ ਪਹਿਲਾਂ ਜਵਾਬ ਦਿੱਤਾ ਤੇ ਸਹੀ ਦਿੱਤਾ, ਉਹਨਾਂ ਦਾ ਆਪਾਂ ਕੱਲ੍ਹ ਨੂੰ ਦੂਸਰੇ ਚੈਨਲ ਦੇ ਵਿੱਚ ਜਿਹੜਾ ਹੈਗਾ ਉਹ ਨਾਮ ਜ਼ਰੂਰ ਸ਼ੇਅਰ ਕਰਾਂਗੇ। ਸੋ ਬਾਕੀ ਆਪਾਂ ਗੱਲ ਕਰ ਰਹੇ ਸੀ ਵੀ ਸੁਖਮਨੀ ਸਾਹਿਬ ਦੇ ਹਨਾ ਪਾਠ ਦੇ ਬਾਰੇ, ਤੇ ਬਹੁਤ ਸਾਰੇ ਮੈਨੂੰ ਇਦਾਂ ਦੇ ਵੀ ਕਮੈਂਟ ਆਉਂਦੇ ਨੇ ਵੀ ਦੀਦੀ ਵੀ ਬਾਣੀ ਜਿਹੜੀ ਹੈਗੀ ਇਹ ਅਸ਼ਟਪਦੀ ਕਰ ਸਕਦੇ ਆ, ਨਹੀਂ ਕਰ ਸਕਦੇ, ਰਾਤ ਨੂੰ ਕਰ ਸਕਦੇ ਆ, ਨਹੀਂ ਕਰ ਸਕਦੇ। ਦੇਖੋ ਜੀ, ਤੁਸੀਂ ਮਹਾਰਾਜ ਜੀ ਨੇ ਆਪਾਂ ਨੂੰ ਇਹ ਨਹੀਂ ਕਿਹਾ ਵੀ ਆਪਾਂ ਸਾਰਾ ਦਿਨ ਬਾਣੀ ਜਪ ਲਈਏ। ਗੁਰੂ ਸਾਹਿਬ ਜੀ ਨੇ ਆਪਾਂ ਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਚਾਹੇ ਤੁਸੀਂ 5 ਮਿੰਟ ਜਾਂ 10 ਮਿੰਟ ਗੁਰੂ ਨੂੰ ਯਾਦ ਕਰ ਲਓ, ਲੇਕਿਨ ਜਦੋਂ ਤੁਸੀਂ ਉਸ ਸਮੇਂ ਗੁਰੂ ਨੂੰ ਯਾਦ ਕਰੋ ਨਾ, ਤਾਂ ਉਦੋਂ ਤੁਸੀਂ ਸੱਚੀ ਭਾਵਨਾ ਦੇ ਨਾਲ, ਪੂਰੇ ਵਿਸ਼ਵਾਸ ਦੇ ਨਾਲ, ਪੂਰੀ ਸ਼ਰਧਾ ਦੇ ਨਾਲ ਗੁਰੂ ਨੂੰ ਯਾਦ ਕਰਨਾ। ਮਹਾਰਾਜ ਜੀ ਕਹਿੰਦੇ ਵੀ ਚਾਹੇ ਫਿਰ ਤੂੰ ਜੰਗਲ 'ਚ ਬੈਠਾ ਹੋਵੇਂ, ਠੀਕ ਹੈ, ਉੱਥੇ ਵੀ ਤੂੰ ਗੁਰੂ ਦੇ ਦਰਸ਼ਨ ਕਰ ਸਕਦਾ ਅਗਰ ਤੂੰ ਸੱਚੇ ਦਿਲੋਂ ਪੁਕਾਰ ਕਰੀਂ ਗੁਰੂ ਨੂੰ। ਸੋ ਇੱਥੇ ਸਾਨੂੰ ਇਹ ਸਮਝਣ ਦੀ ਲੋੜ ਹੈ ਵੀ ਕਈ ਵਾਰੀ ਨਾ ਕੁਛ ਕਮੈਂਟ ਮੈਨੂੰ ਇਦਾਂ ਦੇ ਵੀ ਆਉਂਦੇ ਨੇ ਵੀ ਦੀਦੀ ਅਸੀਂ ਇੱਕ ਮੈਨੂੰ ਕਾਫੀ ਟਾਈਮ ਪਹਿਲਾਂ ਕਮੈਂਟ ਆਇਆ ਸੀ ਵੀ ਦੀਦੀ ਮੈਂ ਆਹ ਬਾਣੀ ਵੀ ਜਪਦੀ ਹਾਂ, ਕਾਫੀ ਬਾਣੀਆਂ ਦੇ ਨਾਮ ਉਹਨਾਂ ਨੇ ਦੱਸੇ ਸੀ ਵੀ ਮੈਂ ਸਾਰੀਆਂ ਬਾਣੀਆਂ ਜਪਦੀ ਹਾਂ ਤੇ ਵੀ ਪਰ ਫਿਰ ਵੀ ਮੇਰਾ ਕਾਰਜ ਪੂਰਾ ਨਹੀਂ ਹੋਇਆ। ਗੱਲ ਇਹ ਨਹੀਂ ਵੀ ਆਪਾਂ ਬਾਣੀ ਕਿੰਨੀ ਜਪ ਰਹੇ ਹਾਂ, ਗੱਲ ਇਹ ਆ ਵੀ ਬਾਣੀ ਜਪਣ ਦਾ ਕੀ ਸਾਡੇ ਤੇ ਅਸਰ ਹੋ ਰਿਹਾ ਕਿ ਨਹੀਂ, ਕੀ ਅਸੀਂ ਉਸ ਤੇ ਅਮਲ ਕਰ ਰਹੇ ਹਾਂ ਕਿ ਨਹੀਂ, ਕੀ ਸਾਡਾ ਮਨ ਸ਼ਾਂਤ ਹੈ ਕਿ ਨਹੀਂ।
ਅਫਸੋਸ ਪਤਾ ਕਿਸ ਗੱਲ ਦਾ ਵੀ ਆਪਾਂ ਬਾਣੀ ਤਾਂ ਜਪਦੇ ਹਾਂ, ਆਪਾਂ ਸਮਾਂ ਵੀ ਕੱਢ ਲੈਂਦੇ ਹਾਂ, ਆਪਾਂ ਹਾਜ਼ਰੀ ਵੀ ਲਵਾਉਂਦੇ ਹਾਂ, ਅੰਮ੍ਰਿਤ ਵੇਲਾ ਵੀ ਸਾਂਭ ਲੈਂਦੇ ਹਾਂ, ਪਰ ਸਭ ਤੋਂ ਵੱਡੀ ਚੀਜ਼ ਵੀ ਆਪਾਂ ਉਸੇ ਚੀਜ਼ ਦੇ ਪਿੱਛੇ ਹੀ ਭੱਜੇ ਜਾ ਰਹੇ ਹਾਂ ਜਿਹੜੀ ਚੀਜ਼ ਸਾਨੂੰ ਚਾਹੀਦੀ ਆ। ਬਸ ਸਾਨੂੰ ਕਾਹਲ ਮੱਚੀ ਹੋਈ ਹੈ ਵੀ ਸਾਨੂੰ ਉਹ ਚੀਜ਼ ਫਟਾਫਟ ਮਿਲ ਜਾਵੇ। ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਗੁਰੂ ਸਾਹਿਬ ਜੀ ਵੱਲ ਜੇ ਆਪਾਂ ਮੁੱਖ ਕਰਕੇ ਚੱਲਾਂਗੇ ਨਾ, ਤਾਂ ਇਹ ਚੀਜ਼ਾਂ ਸਾਡੇ ਪਿੱਛੇ ਪਿੱਛੇ ਆਉਣਗੀਆਂ। ਪਰ ਜੇ ਆਪਾਂ ਜਿਵੇਂ ਉਦਾਹਰਣ ਦੇ ਤੌਰ ਤੇ ਦੇਖੋ, ਸੂਰਜ ਵੱਲ ਆਪਾਂ ਮੂੰਹ ਕਰਦੇ ਹਾਂ ਤਾਂ ਪਰਛਾਵਾਂ ਆਪਣੇ ਪਿੱਛੇ ਪਿੱਛੇ ਆਉਂਦਾ ਨਾ, ਤਾਂ ਸੂਰਜ ਇੱਕ ਸਮਝ ਲਓ ਵੀ ਗੁਰੂ ਹੈ। ਜਦੋਂ ਆਪਾਂ ਗੁਰੂ ਵੱਲ ਮੂੰਹ ਕਰਾਂਗੇ ਤਾਂ ਪਰਛਾਵਾਂ ਪਿੱਛੇ ਪਿੱਛੇ ਨਹੀਂ, ਧਨ ਦੌਲਤਾਂ ਪਿੱਛੇ ਪਿੱਛੇ ਆਉਣਗੀਆਂ। ਪਰ ਜੇ ਆਪਾਂ ਸੂਰਜ ਕੰਨੀ ਮੂੰਹ ਘੁਮਾ ਕੇ ਪਰਛਾਵੇਂ ਕੰਨੀ ਮੂੰਹ ਕਰ ਲਈਏ ਤੇ ਪਰਛਾਵੇਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ ਤਾਂ ਪਰਛਾਵਾਂ ਅੱਗੇ ਅੱਗੇ ਚੱਲੂਗਾ, ਆਪਾਂ ਪਿੱਛੇ ਪਿੱਛੇ ਚੱਲਾਂਗੇ। ਤਾਂ ਇਹ ਸਾਡੀ ਜ਼ਿੰਦਗੀ ਦੇ ਵਿੱਚ ਇਹ ਸੱਚਾਈ ਆ ਵੀ ਜੇ ਆਪਾਂ ਗੁਰੂ ਵੱਲ ਪਿੱਠ ਘੁਮਾ ਕੇ ਚੱਲਦੇ ਆ ਨਾ ਇਹਨਾਂ ਚੀਜ਼ਾਂ ਵੱਲ, ਤਾਂ ਫਿਰ ਇਹ ਚੀਜ਼ਾਂ ਅੱਗੇ ਅੱਗੇ ਭੱਜਦੀਆਂ, ਆਪਾਂ ਇਹਨਾਂ ਦੇ ਪਿੱਛੇ ਪਿੱਛੇ। ਤੇ ਜੇ ਆਪਾਂ ਗੁਰੂ ਵੱਲ ਮੂੰਹ ਕਰ ਲਈਏ ਤਾਂ ਫਿਰ ਇਹ ਚੀਜ਼ਾਂ ਸਾਡੇ ਪਿੱਛੇ ਪਿੱਛੇ ਚੱਲਦੀਆਂ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇੱਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।